ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਲੋਕ ਸਭਾ ਚੋਣਾਂ ਨੇ ਤੇ ਤਿਆਰੀਆਂ ਵੀ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ, ਜਿੱਥੇ ਇੱਕ ਪਾਸੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣਾ ਦਮਖਮ ਲਗਾਇਆ ਜਾ ਰਿਹਾ ਹੈ ਤੇ ਉੱਥੇ ਦੂਸਰੇ ਪਾਸੇ ਭਾਰਤੀ ਚੋਣ ਕਮਿਸ਼ਨ ਵੀ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਨਾ ਆਵੇ ਤੇ ਫੇਅਰ ਇਲੈਕਸ਼ਨ ਹੋ ਸਕਣ, ਇਸ ਕਰਕੇ ਆਪਣਾ ਪੂਰਾ ਜ਼ੋਰ ਲਗਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੁੱਖ ਚੋਣ ਅਫਸਰ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਾਰੀ ਲੋ- ਚੋਣਾਂ ਦੇ ਵਿੱਚ ਵੱਡਾ ਯੋਗਦਾਨ ਦੇਣ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਤੇ ਨਾਲੇ ਉਹਨਾਂ ਨੇ ਕਿਹਾ ਕਿ ਇਸ ਵਾਰੀ ਅ, ਕਤਾਰ ਕਿੱਡੀ ਲੰਬੀ ਹੋਵੇਗੀ, ਇਸ ਦੀ ਜਾਣਕਾਰੀ ਤੁਸੀਂ ਆਪਣੇ ਘਰ ਬੈਠ ਕੇ ਹੀ ਆਪਣੇ ਫੋਨ ਤੇ ਇੱਕ ਐਪ ਦੇ ਰਾਹੀਂ ਲੈ ਸਕਦੇ ਹੋ। ਇਸ ਦੇ ਨਾਲ ਹੀ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਵੀ ਅਪੀਲ ਕੀਤੀ ਗਈ ਹੈ ਕਿ ਪੋਲਿੰਗ ਬੂਥਾਂ ਦੇ ਉੱਤੇ, ਪੋਲਿੰਗ ਸਟੇਸ਼ਨਾਂ ਦੇ ਉੱਤੇ ਆਪਣੇ ਬੱਚਿਆਂ ਨੂੰ ਨਾ ਲੈ ਕੇ ਆਓ। ਇਸ ਤੋਂ ਇਲਾਵਾ ਹੋਰ ਵੀ ਕਈ ਸਾਰੇ ਵੱਡੇ ਕੰਮ ਇਸ ਵਾਰੀ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਜ਼ਿਲ੍ਹਾ ਚੋਣ ਅਫਸਰ ਪਰਨੀਤ ਸ਼ੇਰਗਿੱਲ ਨੇ ਬਿਆਨ ਦਿੰਦੇ ਹੋਏ ਦੱਸਿਆ ਹੈ ਕਿ ਵੋਟਰਾਂ ਨੂੰ ਹੁਣ ਘਰ ਬੈਠੇ ਹੀ ਪੋਲਿੰਗ ਬੂਥਾਂ ਉੱਤੇ ਲੱਗੀ ਕਤਾਰ ਦੀ ਜਾਣਕਾਰੀ ਮਿਲੇਗੀ। ਇਸ ਦੇ ਨਾਲ ਹੀ ਵੋਟਰਾਂ ਦੀ ਸਹੂਲਤ ਲਈ ਪੋਲਿੰਗ ਸਟੇਸ਼ਨ ਤੇ ਬਣਾਏ ਅਤੇ ਵੋਟਿੰਗ ਰੂਮ ਵੀ ਬਣਾਏ ਜਾਣਗੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਵੋਟਰਾਂ ਦੀ ਸਹੂਲਤ ਲਈ ਵੋਟਰ ਕਿਊ ਇਨਫੋਰਮੇਸ਼ਨ ਸਿਸਟਮ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ ਤੇ ਵੱਧ ਰਹੀ ਗਰਮੀ ਕਾਰਨ ਬੱਚਿਆਂ ਨੂੰ ਵੀ ਘਰ ਤੋਂ ਨਾ ਲੈ ਕੇ ਆਉਣ ਦੀ ਅਪੀਲ ਜਿਹੜੀ ਹੈ, ਮ, ਜ਼ਿਲ੍ਹਾ ਚੋਣ ਅਫਸਰ ਦੇ ਵੱਲੋਂ ਕੀਤੀ ਗਈ ਹੈ।
ਅੱਜ ਅਸੀਂ ਜਿਹੜੇ ਅਠਾਰਾਂ ਤੋਂ ਉੱਨੀ ਸਾਲ ਦੇ ਯੰਗ ਵੋਟਰਸ ਨੇ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਣੀ ਹੈ, ਉਹ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਉਹ ਆ ਕੇ ਤੇ ਜ਼ਰੂਰ ਵੋਟ ਪਾਉਣ। ਤੇ ਨਾਲ ਹੀ ਸਾਰੇ ਵਿਊਅਰਸ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ VOTING ਦਾ ਸਮਾਂ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਹੈਗਾ, ਜ਼ਰੂਰ ਆਪਣੇ ਘਰ ਤੋਂ ਬਾਹਰ ਨਿਕਲ ਕੇ ਵੋਟ ਪਾਉਣ ਲਈ ਜਾਣ। ਕਿਉਂਕਿ ਗਰਮੀ ਬਹੁਤ ਹੈ, ਸੋ ਇੱਕ ਕਿਊ ਮੈਨੇਜਮੈਂਟ ਐਪ ਵੀ ਬਣੀ ਹੋਈ ਹੈ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੀ ਲਾਈਨ ਲੱਗੀ ਹੈ ਤੇ ਉਹਦੇ ਮੁਤਾਬਕ ਤੁਸੀਂ ਆਪਣਾ ਡਿਸਾਈਡ ਕਰਕੇ ਵੋਟ ਪਾਉਣ ਲਈ ਜਾ ਸਕਦੇ ਹੋ। ਇਹਦੇ ਨਾਲ ਹੀ ਸਾਡੇ ਵੱਲੋਂ ਪੁਖਤਾ ਪ੍ਰਬੰਧ ਉੱਥੇ ਮੌਕੇ 'ਤੇ ਕੀਤੇ ਗਏ ਨੇ। ਹਰੇਕ ਪੋਲਿੰਗ ਸਟੇਸ਼ਨ 'ਤੇ ਪੀਣ ਵਾਲੇ ਪਾਣੀ ਦਾ, ਸ਼ਰਬਤ ਦਾ ਇੰਤਜ਼ਾਮ ਹੋਏਗਾ ਤੇ ਨਾਲ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਹੁਤ ਲੰਬੀ ਲਾਈਨਾਂ ਨਾ ਲੱਗਣ। ਵੇਟਿੰਗ ਏਰੀਆ ਬਣਾਇਆ ਗਿਆ ਜਿੱਥੇ ਕਿ ਲੋਕ ਵੇਟ ਕਰ ਸਕਦੇ ਨੇ ਤੇ ਤਾਂ ਕਿ ਗਰਮੀ ਤੋਂ ਵੀ ਬਚਾਅ ਹੋ ਸਕੇ। ਸਾਡੀ ਸਾਰਿਆਂ ਨੂੰ ਅਪੀਲ ਹੈਗੀ ਹੈ ਕਿ ਉਹ ਛੋਟੇ ਬੱਚਿਆਂ ਨੂੰ ਨਾਲ ਨਾ ਲੈ ਕੇ ਆਉਣ, ਕਿਉਂਕਿ ਜਿੰਨਾ ਸਮਾਂ ਉੱਥੇ ਲੱਗੇਗਾ ਉਹ ਫਟਾਫਟ ਜੇ ਕੰਮ ਹੋ ਜਾਏਗਾ, ਜੇ ਬੱਚੇ ਨਾਲ ਹੋਣਗੇ ਬੱਚੇ ਵੀ ਤੰਗ ਪਰੇਸ਼ਾਨ ਹੋਣਗੇ। ਸੋ ਸਭ ਨੂੰ ਅਪੀਲ ਹੈਗੀ ਹੈ ਕਿ ਬੱਚਿਆਂ ਨੂੰ ਨਾਲ ਨਾ ਲੈ ਕੇ ਆਇਆ ਜਾਏ। ਇਹਦੇ ਨਾਲ ਹੀ ਕਈ ਆਰਡਰਸ ਵੀ ਸਾਡੇ ਵੱਲੋਂ ਕੀਤੇ ਗਏ ਹੈ। ਕਿਸੇ ਵੀ ਪੋਲਿੰਗ ਸਟੇਸ਼ਨ 'ਤੇ ਮੋਬਾਈਲ ਫੋਨ ਦੇ ਉੱਤੇ ਪੂਰਨ ਪਾਬੰਦੀ ਹੈਗੀ ਹੈ, ਸੋ ਕੋਈ ਵੀ ਆਪਣਾ ਮੋਬਾਈਲ ਫੋਨ ਨਾ ਲੈ ਕੇ ਆਏ। ਜੇ ਮੋਬਾਈਲ ਫੋਨ ਲੈ ਕੇ ਆਇਆ ਜਾਂਦਾ ਹੈ ਤਾਂ ਫਿਰ ਉਹ ਸਾਈਡ 'ਤੇ ਰੱਖਿਆ ਜਾਏਗਾ। ਪੋ ਪੋਲਿੰਗ ਸਟੇਸ਼ਨ ਦੇ ਅੰਦਰ ਕੋਈ ਵੀ ਮੋਬਾਈਲ ਫੋਨ ਅਲਾਊਡ ਨਹੀਂ ਹੋਏਗਾ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਅਪੀਲ ਹੈ ਕਿ ਉਹ ਆ ਕੇ ਜ਼ਰੂਰ ਆਪਣੀ ਵੋਟ ਪਾਉਣ।